ਇੱਕ ਭਾਈ ਫੌਜੀ ਸੀ।
ਅੱਛਾ ਜੀ।
ਫੌਜੀ ਨੂੰ ਮਿਲ ਗਈ ਛੁੱਟੀ।
ਹੂੰ।
ਤੇ ਫੌਜੀ ਤੁਰਿਆ ਜਾਂਦਾ।
ਅੱਛਾ ਜੀ।
ਤੁਰੇ ਜਾਂਦੇ ਨਾਲ ਇੱਕ ਬੰਦਾ ਹੋਰ ਰਲ ਗਿਆ।
ਹਾਂ।
ਉਹਨੂੰ ਕਹਿੰਦਾ ਵੀ ਕੋਈ ਗੱਲ ਸੁਣਾ।
ਹੂੰ।
ਉਹ ਕਹਿੰਦਾ ਵੀ ਗੱਲ ਤਾਂ ਤੈਨੂੰ ਸੁਣਾ ਦੂੰ ਤੇ ਪਰ ਇੱਕ ਗੱਲ ਦਾ ਸੌ ਰੁਪਈਆ ਲੱਗਦਾ।
ਠੀਕ ਹੈ।
ਉਹ ਕਹਿੰਦਾ ਵੀ ਸੌ ਲੈ ਲਈ
ਹੂੰ।
ਤੇ ਗੱਲ ਸੁਣਾ।
ਹਾਂ।
ਉਹ ਕਹਿੰਦਾ ਵੀ ਜੇ ਰਾਤ ਨੂੰ ਤੁਰਨਾ ਹੋਵੇ ਨਾ, ਜੁੱਤੀ ਤੇ ਸੋਟੀ ਤੋਂ ਬਿਨਾਂ ਤੁਰ ਗਏ ਨਾ।
ਹੂੰ। ਅੱਛਾ।
ਉਹ ਆਂਹਦਾ ਠੀਕ ਆ ਵੀ ਦੇ ਦੇ ਸੌ।
ਹੂੰ।
ਉਹਨੇ ਸੌ ਲੈ ਲਿਆ।
ਠੀਕ ਹੈ।
ਫੇਰ ਆਂਹਦਾ ਵੀ ਹੋਰ ਸੁਣਾ।
ਹੂੰ।
ਉਹ ਕਹਿੰਦਾ ਵੀ ਜੇ ਚਾਰ ਬੰਦੇ ਕਹਿਣ
ਹੂੰ।
ਖੂਹ ਛਾਲ ਮਾਰ ਜਾ,
ਹਾਂ।
ਤੇ ਖੂਹ ਛਾਲ ਮਾਰ ਜੀਏ।
ਸਾਂਝੀ ਰਾਏ ਮੰਨਣੀ ਜ਼ਰੂਰੀ ਹੈ।
ਹਾਂ ਬਈ, ਬੰਦਿਆਂ ਦਾ ਮੰਨਣਾ ਚਾਹੀਦਾ ਤੇ ਜਵਾਬ ਨਾ ਦੇ ਅੱਗੇ।
ਹਾਂ। ਠੀਕ ਹੈ।
ਉਹਦਾ ਦੇ ਦੇ ਸੌ।
ਹੂੰ।
ਉਹਨੇ ਫੇਰ ਸੌ ਦੇਤਾ।
ਹੂੰ।
ਫੇਰ ਉਹ ਆਂਹਦਾ ਬਈ ਹੋਰ ਸੁਣਾ।
ਹੂੰ।
ਉਹ ਕਹਿੰਦਾ ਬਈ ਤਕੜੇ ਨੂੰ ਸਲਾਹੀਏ ਨਾ ਤੇ ਮਾੜੇ ਨੂੰ ਨਿੰਦਗੇ ਨਾ।
ਹੂੰ। ਅੱਛਾ।
ਦੇ ਸੌ, ਉਹਨੇ ਸੌ ਦਿੱਤਾ।
ਅੱਛਾ।
ਦੇ ਕੇ ਤੇ ਉਹ ਕਹਿੰਦਾ ਤੂੰ ਤਾਂ ਮੈਥੋਂ ਐਵੇਂ ਲੈ ਲਏ।
ਹਾਂ।
ਉਹ ਕਹਿੰਦਾ ਤੂੰ ਗੱਲ ਸੁਣਾਈ ਸੀ, ਮੈਂ ਤਾਂ ਲਏ ਆ।
ਹਾਂ।
ਉਹਨੇ ਫਿਰ ਤੈਂਬੜ ਭੰਨਿਆ ਇੱਕ।
ਅੱਛਾ।
ਭੰਨ ਕੇ ਤੈਂਬੜ ਤੇ ਉਹ ਬੰਦਾ ਮੂਹਰੇ ਭੱਜ ਲਿਆ, ਫੌਜੀ ਭੱਜਿਆ ਮਗਰ।
ਹਾਂ। ਹੂੰ।
ਜੋ ਮਗਰ ਭੱਜਿਆ ਉਹਨੂੰ ਜਾਣੀ ਕੁੱਟਦਾ।
ਹੂੰ।
ਉਹ ਮੂਹਰੇ ਜਾ ਕੇ ਬੰਦੇ ਬੈਠੇ ਆ ਕਿਤੇ, ਉਹਨਾਂ ਕੋਲੇ ਜਾ ਕੇ ਕਹਿੰਦਾ ਵੀ ਬਾਈ ਮੈਨੂੰ ਇਹ ਕੁੱਟਦਾ ਫੌਜੀ, ਮੈਨੂੰ ਮਾਰਦਾ।
ਹਾਂ। ਹਾਂ।
ਉਹ ਕਹਿੰਦੇ ਵੀ ਤੂੰ ਕਾਹਤੋਂ ਮਾਰਦਾ ਇਹਨੂੰ, ਤੇਰਾ ਕੀ ਵਿਗਾੜਤਾ?
ਹਾਂ। ਹਾਂ।
ਉਹ ਆਂਹਦਾ ਯਾਰ ਮੈਥੋਂ ਤਿੰਨ ਸੌ ਰੁਪਈਆ ਲੈ ਲਿਆ ਗੱਲਾਂ ਰੋਜ਼ ਗੱਲਾਂ ਸੁਣਾ ਕੇ, ਹੈਂ ਮੈਂ ਕੀ ਕਰਾਂ?
ਠੀਕ ਹੈ। ਹਾਂ।
ਤੇ ਉਹ ਉਹਨਾਂ ਨੇ ਫੜ ਲਿਆ।
ਹੂੰ।
ਫੜਿਆ ਤੇ ਉਹ ਭੱਜ ਲਿਆ ਮੂਹਰੇ।
ਹੂੰ।
ਭੱਜਿਆ, ਵਿੱਥ ਪੈ ਗਈ ਉਹਨਾਂ ਦੀ।
ਠੀਕ ਹੈ।
ਵਿੱਥ ਪੈ ਗਈ ਤੇ ਜਦੋਂ ਫੇਰ ਤੁਰ ਪਿਆ ਮਗਰ ਉਹ, ਉਹਨੂੰ ਫਿਰ ਹਲਕਿਆ ਵਾ ਕੁੱਤਾ ਪੈ ਗਿਆ।
ਹੂੰ। ਅੱਛਾ।
ਜਦੋਂ ਕੁੱਤਾ ਪੈ ਗਿਆ, ਉਹਨੇ ਮਾਰੇ ਦੋ ਤਿੰਨ ਮਾਰੇ, ਉਹ ਤੀਜਾ ਮਾਰਿਆ ਪੁੜਪੜੀ 'ਚ ਮਾਰਿਆ ਤੇ ਕੁੱਤਾ ਮਰ ਗਿਆ।
ਅੱਛਾ।
ਆਂਹਦਾ ਵੀ ਆਹ ਤਾਂ ਗੱਲ ਸੱਚੀ ਹੋ ਗਈ।
ਸੌ ਤਾਂ ਮੁੜਿਆ।
ਹਾਂ, ਦਾਰਾ ਕਹਿੰਦਾ ਨੇ ਆਪਾਂ ਦਾਰਾ, ਉੱਥੇ ਗਲਤੀ ਹੋ ਗਈ ਮੈਥੋਂ ਵੀ ਦਾਰੇ ਦਾ ਫਰਕ ਆ।
ਹਾਂ। ਅੱਛਾ।
ਦਾਰੇ ਦਾ ਫਰਕ ਹੋ ਜਾਂਦਾ। ਤੇ ਜਦੋਂ ਉਹ ਕੁੱਤਾ ਮਰ ਗਿਆ ਤਾਂ ਵੀ ਆਹ ਤਾਂ ਗੱਲ ਹੋ ਗਈ ਪੱਕੀ।
ਹੂੰ।
ਤੇ ਮੁੱਲ ਸਾਰਾ ਸਹੀ ਪੈ ਸੌ ਰੁਪਈਆ ਸਹੀ ਲੈ ਕੇ ਗਿਆ ਦਾਰਾ, ਤੇ ਆਪਾਂ ਤੋਂ ਗਲਤੀ ਹੋ ਗਈ ਹੈ।
ਮੁੜਿਆ। ਹਾਂ। ਹੂੰ।
ਐਵੇਂ ਪਿਆ ਮੈਂ ਉਹਦੇ ਮਗਰ।
ਹੂੰ।
ਚੱਲ ਜਦੋਂ ਉਦੋਂ ਗਾਹਾਂ ਗਿਆ, ਉੱਥੇ ਫਿਰ
ਹੂੰ।
ਖੂਹ ਲਾਉਂਦੇ ਸੀ।
ਅੱਛਾ।
ਖੂਹ ਜਿਹੜਾ ਲਾਉਂਦੇ ਸੀ ਨਾ, ਖੂਹ ਦੀ ਤੁਸੀਂ ਤਾਂ ਦੇਖਿਆ ਹੀ ਲਾਉਂਦੇ, ਮੈਂ ਤਾਂ ਇੱਕ ਦੋ ਲੁਹਾਏ ਵੀ ਆ ਖੂਹ।
ਹੂੰ। ਅੱਛਾ ਜੀ।
ਐ ਪਹਿਲਾਂ ਪਾੜ ਪੱਟਣਾ, ਪਾੜ ਪੱਟ ਕੇ ਜਦੋਂ ਇੰਨਾ ਸਾਰਾ ਪਾੜ ਪੱਟ ਲਿਆ, ਫਿਰ ਉਦੋਂ ਐ ਲੋਟ ਲੱਕੜ ਦਾ ਫਿਰ ਐ ਚੱਕ ਬਣਾਉਂਦੇ ਸੀ ਲੱਕੜ ਦਾ।
ਹੂੰ। ਹੂੰ। ਅੱਛਾ ਅੱਛਾ ਜੀ।
ਚੱਕ ਬਣਾ ਕੇ ਲੱਕੜ ਦਾ ਪੂਰਾ ਮਜ਼ਬੂਤ, ਉਹਦੇ ਉੱਤੇ ਫਿਰ ਐ ਨਿਉਂ ਧਰਦੇ ਸੀ, ਐ ਐ ਨਿਉਂ ਧਰ ਕੇ ਥੱਲੇ ਲਾ ਦੇਣਾ, ਉਹਦੇ ਨਾਲ ਫਿਰ ਪਾ ਕੇ ਦਾ ਲਾਸਾਂ ਤਿੰਨ ਚਾਰ ਇੱਧਰ ਪਾ ਦੀਆਂ, ਤਿੰਨ ਚਾਰ ਇੱਧਰ ਪਾ ਦੀਆਂ, ਤੇ ਕਿੱਲੇ ਕੱਢ ਕੇ ਦੂਰ ਮਜ਼ਬੂਤ ਕਿੱਲਿਆਂ ਨਾਲ ਬੰਨ੍ਹਦੇ ਸੀ।
ਅੱਛਾ। ਹੂੰ। ਅੱਛਾ ਜੀ। ਫਿਰ ਕਹਿੰਦੇ ਹੁੰਦੇ ਨੇ ਬਾਪੂ ਦੇਗ ਦੂਗ ਵੀ ਬਣਾਉਂਦੇ ਖਾਸਾ ਹਨਾ?
ਤੈਨੂੰ ਤੈਨੂੰ ਦਾ ਸਭ ਕੁਝ ਕਰਦੇ ਸੀ।
ਹਾਂ।
ਫਿਰ ਜਦੋਂ ਉਹ ਬੰਨ੍ਹਦੇ ਸੀ, ਬੰਨ੍ਹ ਕੇ ਫਿਰ ਦੇਖ ਕਰਨੀ, ਦੇਖ ਕਰਕੇ ਇਹਨੂੰ ਚੱਕ ਸਿੱਟਣਾ, ਸਾਰੇ ਪਿੰਡ ਨੇ ਆਉਣਾ, ਆ ਕੇ ਲੀੜੇ ਪਾਉਣੇ ਉਹਦੇ ਤੇ, ਚੱਕ ਤੇ ਲੀੜੇ ਪਾ ਕੇ ਦਰਸ਼ਨ ਕਰਨਾ।
ਹਾਂ। ਹੂੰ। ਹੂੰ। ਅੱਛਾ ਜੀ। ਹੂੰ। ਹੂੰ। ਠੀਕ ਹੈ ਜੀ।
ਬਈ ਮਰਿਆ ਵਾ ਬੰਦਾ ਨਹੀਂ ਮੁੜਦਾ, ਉਹਦਾ ਮੂੰਹ ਦੇਖੋ ਤੇ ਖੂਹ ਦਾ ਚੱਕ ਨਹੀਂ ਨਿਕਲਦਾ, ਨਿਕਲਦਾ ਵੀ ਨਹੀਂ।
ਹੂੰ। ਸਹੀ ਗੱਲ।
ਪੁਰਾਣੇ ਖੂਹ ਪਹਿਲੇ ਨਿਕਲਦਾ ਵੀ ਇਹ ਨਹੀਂ, ਭਦੌੜੀ ਇੱਟਾਂ ਦੇ ਆ।
ਹੂੰ। ਹੂੰ।
ਉਹ ਫਿਰ ਜਦੋਂ ਮਾਹਾਂ ਉਹਦੇ ਫਿਰ ਉੱਚੀ ਕਰ ਦੇਣੀ, ਕੋਈ ਆਪਣਾ ਕੋਠਾ ਪਾਇਆ ਹੋਇਆ, ਕੋਠਾ ਉੱਚਾ ਲੈ ਜਾਣਾ ਇਹਨੂੰ ਪੂਰਾ ਦਸ ਪੰਦਰਾਂ ਫੁੱਟ ਉੱਚਾ ਕਰਕੇ, ਉਹਦੇ ਉੱਤੇ ਪਾ ਦੇਣੀ ਛੱਤ।
ਹੂੰ। ਅੱਛਾ ਜੀ। ਹਾਂ। ਠੀਕ ਹੈ।
ਛੱਤ ਪਾ ਕੇ ਫਿਰ ਵਿੱਚ ਵੜ ਜਾਣਾ ਉਹਦੇ, ਉਹ ਫਿਰ ਵਿੱਚੋਂ ਐਂ ਕੱਢੀ ਜਾਣਾ ਐ, ਤਾਂ ਖਿੱਚੀ ਜਾਣੀ ਮਿੱਟੀ ਕੱਢੀ ਜਾਣੀ।
ਹੂੰ। ਹੂੰ।
ਉਹ ਫਿਰ ਹੌਲੀ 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 ਲਾਸਾਂ ਢਿੱਲੀਆਂ ਕਰੀ ਜਾਣੀਆਂ, ਹੌਲੀ ਹੌਲੀ ਉਹਨੂੰ ਤੁਰਿਆ ਜਾਣਾ, ਹੌਲੀ ਹੌਲੀ ਤੁਰਿਆ ਜਾਣਾ।
ਅੱਛਾ ਜੀ। ਹੂੰ। ਠੀਕ ਹੈ।
ਜਦੋਂ ਉਹ ਚੱਕ ਲਾਉਂਦੇ ਸੀ ਤੇ ਖੂਹ ਲਾਉਂਦੇ ਸੀ ਤੇ ਮੁੜ ਕੇ ਉਹ ਐਸਾ ਚਾਂਸ ਹੋਇਆ, ਜਿਹੜਾ ਬੰਦਾ ਵਿੱਚ ਵੜ ਜੇ ਮੁੜ ਕੇ ਬਾਹਰ ਨਾ ਨਿਕਲੇ।
ਹੂੰ। ਅੱਛਾ ਜੀ।
ਜਿਹੜਾ ਬੰਦਾ ਵਿੱਚ ਵੜ ਜੇ ਮੁੜ ਕੇ ਬਾਹਰ ਨਾ ਨਿਕਲੇ। ਖੂਹਾਂ ਦੇ ਪਾਣੀ ਤੋਂ ਬਿਨਾਂ ਹੁਣ ਕੀ ਕਰੂਗੀ ਜਨਤਾ?
ਹੂੰ।
ਬੜਾ ਕੰਮ ਖਰਾਬ ਹੋਇਆ ਤੇ ਇਕੱਠ ਹੋਇਆ ਵਾ, ਰੌਲਾ ਪਵੇ।
ਹੂੰ।
ਫੌਜੀ ਵੀ ਜਾ ਵੜਿਆ ਉੱਥੇ।
ਹੂੰ।
ਫੌਜੀ ਜਾ ਕੇ ਪੁੱਛਣ ਲੱਗਿਆ ਵੀ ਕੀ ਗੱਲ ਆ, ਕਾਹਤੋਂ ਰੌਲਾ ਪਾਇਆ ਇੰਨਾ?
ਹੂੰ।
ਉਹ ਆਂਹਦੇ ਵੀ ਤੂੰ ਆ ਫੌਜੀ ਬੰਦਾ, ਫੌਜੀ ਹੁੰਦੇ ਆ ਦਲੇਰ ਬਾਹਲੇ ਤੇ ਦੇਸ਼ ਦੇ ਰਾਖੇ ਹੁੰਦੇ ਆ।
ਅੱਛਾ ਜੀ। ਹੂੰ। ਹੂੰ।
ਬਈ ਅਸੀਂ ਸਾਡਾ ਚੱਕ ਨਹੀਂ ਤੁਰਦਾ, ਚੱਕ ਤੁਰੂ ਦਾ ਪਾਣੀ ਨਿਕਲੂ, ਖੂਹ ਲਹੂ, ਵੀ ਜਿਹੜਾ ਵਿੱਚ ਵੜਦਾ ਬਾਹਰ ਨਹੀਂ ਆਉਂਦਾ, ਪਤਾ ਨਹੀਂ ਕੀ ਹੁੰਦਾ ਵਿੱਚ।
ਹੂੰ। ਹੂੰ। ਅੱਛਾ ਜੀ। ਹੂੰ।
ਇਹ ਫੌਜੀ ਆ ਜੇ ਤੂੰ ਬਿਲਕ ਲੈ ਮੈਂ ਤਾਂ।
ਠੀਕ ਆ। ਹਾਂ।
ਪਹਿਲਾਂ ਤਾਂ ਉਹਨੇ ਉਹ ਜਵਾਬ ਦਿੱਤਾ, ਆਲਾ ਵੀ ਨਹੀਂ।
ਅੱਛਾ।
ਫੇਰ ਕਹਿੰਦਾ ਯਾਰ ਉਹਨੇ ਕਿਹਾ ਸੀ ਦਾਦੇ ਨੇ ਵੀ ਜੇ ਚਾਰ ਬੰਦੇ ਕਹਿਣ ਤਾਂ ਖੂਹ ਛਾਲ ਮਾਰਦੀ, ਹੁਣ ਤਾਂ ਸਾਰਾ ਪਿੰਡ ਕਹਿੰਦਾ ਵੀ ਚੱਲ ਮਨਾ ਵੜ।
ਕਰ ਲਿਆ। ਹਾਂ। ਹਾਂ। ਠੀਕ ਹੈ।
ਵੜ ਗਿਆ ਵਿੱਚ ਉਹ।
ਹੂੰ।
ਉੱਥੇ ਵਿੱਚ ਵੜਿਆ, ਗਾਹਾਂ ਦੈਂਤ ਤੇ ਦੈਂਤਣੀ ਸੀ।
ਅੱਛਾ।
ਜਿਹੜੀ ਦੈਂਤਣੀ ਸੀ ਬਾਹਲੀ ਸੋਹਣੀ ਗੋਰੀ, ਦੈਂਤ ਸੀ ਕਾਲਾ।
ਹੂੰ। ਠੀਕ ਹੈ।
ਉਹ ਜਦੋਂ ਵਿੱਚ ਬੰਦਾ ਜਾਂਦਾ ਸੀ, ਉਹ ਕਹਿੰਦੇ ਵੀ ਸਾਡੇ ਚੋਂ ਸੋਹਣਾ ਦੱਸ ਦੇ ਕੌਣ ਆ।
ਹੂੰ।
ਉਹ ਦੇਖ ਕੇ ਹਰੇਕ ਹੀ ਕਹਿੰਦਾ ਸੀ ਦੈਂਤਣੀ ਵੀ ਤੂੰ ਸੋਹਣੀ ਆ, ਤੇ ਦੈਂਤ ਉਹਨੂੰ ਮਾਰ ਦਿੰਦਾ ਸੀ।
ਹੂੰ। ਹਾਂ।
ਜਦੋਂ ਫੌਜੀ ਜਾ ਵੜਿਆ, ਫੌਜੀ ਨੂੰ ਉਹ ਕਹਿੰਦੇ ਬਈ ਸਾਡੇ ਚੋਂ ਸੋਹਣਾ ਦੱਸ ਕੌਣ ਆ?
ਹੂੰ। ਹਾਂ।
ਉੱਥੇ ਫਿਰ ਉਹਦੀ ਦਾਦੇ ਦੀ ਗੱਲ ਚੇਤੇ ਆ ਗਈ।
ਹਾਂ।
ਉਹ ਕਹਿੰਦਾ ਵੀ ਉਹਨੇ ਕਿਹਾ ਸੀ ਦਾਦੇ ਨੇ ਵੀ ਤਕੜੇ ਨੂੰ ਸਲਾਹੀਏ ਨਾ, ਮਲੇ ਨੂੰ ਨਿੰਦਗੇ ਨਾ।
ਹਾਂ।
ਬਈ ਹੁਣ ਇੱਥੇ ਆਪਾਂ ਹੁਣ ਇਹ ਨਹੀਂ ਸਲਾਹੀਏ ਹੈ।
ਹਾਂ।
ਉਹ ਕਹਿੰਦਾ ਨਾ ਦੈਂਤ ਕੰਨੀ ਹੱਥ ਕਰਕੇ ਆਂਹਦਾ ਬਈ ਤੂੰ ਸੋਹਣਾ।
ਠੀਕ ਹੈ।
ਕਿਉਂ ਤੂੰ ਸੋਹਣਾ ਕਿਹਾ?
ਹੂੰ।
ਦੈਂਤਣੀ ਉਹਨੂੰ ਮਾਰਨ ਪਈ, ਉਹਨੇ ਧੱਕਾ ਦੇ ਕੇ ਪਿੱਛਾਂ ਸਿੱਟਤੀ। ਕਿਉਂ ਹਮੇਸ਼ਾ ਬੰਦਾ ਮਰਦ ਨਰੋਆ ਹੁੰਦਾ।
ਹੂੰ।
ਆਂਹਦਾ ਨਾ ਬਈ, ਮੈਂ ਨੀ ਇਹਨੂੰ ਕੁਛ ਕਹਿਣ ਦੇਣਾ।
ਹੂੰ। ਅੱਛਾ।
ਤੇ ਦੈਂਤ ਖੁਸ਼ ਹੋ ਗਿਆ ਪੂਰਾ।
ਹੂੰ।
ਉਹ ਆਂਹਦਾ ਫਿਰ ਇਉਂ ਬਈ ਮੈਂ ਤਾਂ ਐਂ ਆਇਆ ਸੀ ਵੀ ਤੂੰ ਕਾਹਤੋਂ ਨਹੀਂ ਤੁਰਨ ਦਾ ਚੱਕ? ਉਹ ਆਂਹਦਾ ਮੈਂ ਤੈਨੂੰ ਹੁਣ ਦੱਸਦਾ ਵੀ ਚੱਕ ਤੂੰ ਸਭ ਕੁ ਪਾਣੀ ਵੀ ਨਿਕਲੂਗਾ, ਤੂੰ ਹੁਣ ਬਾਹਰ ਜਾ ਕੇ ਉਹਨਾਂ ਨੂੰ ਕਹਿ ਦੇ ਬਈ ਭਾਈ ਸਾਰੇ ਉੱਠ ਜਾਓ ਤੇ ਮੈਨੂੰ ਲੀੜਾ ਮੰਜਾ ਲਿਆ ਦਿਓ ਤੇ ਰੋਟੀ ਟੁੱਕ ਲਿਆ ਦਿਓ, ਵੀ ਮੈਂ ਇੱਥੇ ਪਾਊਂਗਾ, ਤੜਕੇ ਨੂੰ ਤੁਹਾਡਾ ਕੰਮ ਸਾਰਾ ਖੂਹ ਵੀ ਤਰੂਗਾ, ਪਾਣੀ ਵੀ ਨਿਕਲੂਗਾ, ਤੜਕੇ ਨੂੰ ਕੰਮ ਹੋ ਜਾਊਗਾ।
ਹੂੰ। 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 ਠੀਕ ਹੈ।
ਫੌਜੀ ਬਾਹਰ ਨਿਕਲਿਆ।
ਹੂੰ।
ਨਿਕਲ ਕੇ ਕਹਿੰਦਾ ਲੈ ਵੀ ਭਰਾਵੋ, ਮੇਰਾ ਮੰਜਾ ਲਿਆ ਦਿਓ, ਲੀੜਾ ਲਿਆ ਦਿਓ, ਰੋਟੀ ਟੁੱਕ ਲਿਆ ਦਿਓ ਤੇ ਤੜਕੇ ਨੂੰ ਤੁਹਾਡਾ ਸਾਰਾ ਕੰਮ ਚਾਲੂ ਹੋ ਜਾਊਗਾ।
ਹੂੰ। ਹੂੰ।
ਉਹਨਾਂ ਨੇ ਭਾਈ ਚੰਗੀ ਰੋਟੀ ਪਾਣੀ ਬਣਾ ਕੇ ਲਗਾਏ, ਖੁਸ਼ ਹੋ ਗਏ।
ਅੱਛਾ ਜੀ।
ਲੀੜਾ ਬਿਸਤਰਾ ਲਗਾਏ, ਚੰਗੀ ਸੇਵਾ ਕੀਤੀ, ਪੈ ਗਿਆ, ਆਪ ਘਰੀਂ ਆ ਕੇ ਪੈ ਗਏ।
ਹੂੰ।
ਜਦੋਂ ਘਰੀਂ ਆ ਕੇ ਪੈ ਗਏ, ਦੈਂਤ ਤੇ ਦੈਂਤਣੀ ਆਂਹਦੇ ਸੀ ਵੀ ਰਾਤ ਨੂੰ ਨਿਕਲ ਜਾਂਗੇ ਅਸੀਂ ਤੇ ਤੜਕੇ ਨੂੰ ਤੁਹਾਡਾ ਕੰਮ।
ਹੂੰ।
ਉਹ ਦੈਂਤ ਤੇ ਦੈਂਤਣੀ ਦਾ ਰਾਤ ਨੂੰ ਨਿਕਲ ਗਏ।
ਅੱਛਾ।
ਤੜਕੇ ਉਹ ਜਦੋਂ ਉਹਨੇ ਕੰਮ ਚਲਾਇਆ ਤੇ ਚੱਲ ਪਿਆ।
ਹੂੰ।
ਚੱਲ ਪਿਆ ਤੇ ਜਦੋਂ ਖੂਹ ਤੁਰਿਆ ਤੇ ਉਹਨਾਂ ਨੇ ਤਾਂ ਭਾਈ ਡੋਰੇ ਵਿਛਾ ਤੇ।
ਹੂੰ।
ਫਿਰ ਪਿੰਡ ਦੇ ਵਿੱਚੋਂ ਆਟਾ, ਪੈਸੇ, ਦਾਣਾ, ਹੋਰ ਸਮਾਨ ਦਾ ਢੇਰ ਲੱਗ ਗਏ, ਢੇਰ ਲੱਗ ਗਏ।
ਹਾਂ। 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 ਹਾਂ।
ਫੌਜੀ ਦਾ ਗੱਡੇ ਭਰ ਕੇ ਤੁਰ ਪਿਆ।
ਠੀਕ ਹੈ।
ਉਹ ਆਂਹਦਾ ਵੀ ਆਹ ਤਾਂ ਮੈਂ ਤਿੰਨ ਸੌ ਦਾ ਮਿਲ ਮੈਨੂੰ ਮਿਲ ਗਿਆ। ਠੀਕ।
ਹਾਂ, ਨਾਲੇ ਜਿਹੜੀ ਧੰਨ ਧੰਨ ਹੋਈ ਉਹ ਵੱਖ।
ਵੱਖ।